ਸ਼ੁਰੂ ਹੋ ਗਿਆ ਬਲੌਗ। ਆ ਦੇਖ ਕਿਆ ਘੈਂਟ
ਹੂੰ।
ਕੈਮਰਾ, ਕੈਮਰੇ ਕਲੈਰਿਟੀ ਆ ਇਹਦੀ ਵਧੀਆ। ਸ਼ਿਵ ਮੰਦਿਰ ਬਣਿਆ ਹੋਇਆ, ਹੁਣ ਤਿਆਰ ਹੋ ਗਿਆ ਜੇ, ਲਪਾਈ ਲਪੂਈ ਹੋਈ ਆ। ਜ਼ੂਮਿੰਗ ਦੇਖ ਕਿੰਨੀ ਤਕੜੀ ਹੋ ਗਈ ਇਹਦੀ।
ਹੂੰ।
ਉਹਦੇ ਉਹਦੇ
ਹੂੰ।
ਉਹਦੇ
ਨੰਬਰ ਦਿਖ ਰਹੇ ਨੇ ਖੰਭੇ ਦੇ। ਆਏ ਹਾਏ ਓਏ, ਕੰਮ ਸੈੱਟ ਆ ਉਹਦਾ।
ਹੋਰ
ਆ ਬਾਈ ਜੀ, ਕਣਕਾਂ ਪੱਕਣ ਵਾਲੀਆਂ ਨੇ, ਧੰਨਵਾਦ
ਬਾਉਂਸਰ ਸਾਡੇ ਨਾਲ ਆ,
ਸਾਰਾ ਦਾ।
ਬਾਉਂਸਰ ਸਾਡਾ। ਤੇ ਅਸੀਂ ਜਾ ਰਹੇ ਹਾਂ ਬਾਹਰ ਬਾਹਰ ਨੂੰ ਤੁਰ ਕੇ ਜਾ ਰਹੇ ਹਾਂ। ਬਾਕੀ ਟਾਈਮ ਮਿਲਦਾ ਨਹੀਂ ਹੈਗਾ ਸਾਨੂੰ, ਬਾਕੀ ਤਾਂ ਸਾਨੂੰ ਟਾਈਮ ਮਿਲਦਾ ਨਹੀਂ ਹੈਗਾ।
ਹਾਂਜੀ।
ਹੁਣ ਸਾਨੂੰ ਟਾਈਮ ਮਿਲਿਆ, ਮੈਂ ਕਿਹਾ ਚਾਹੀਏ ਸ਼ਾਮ ਨੂੰ ਵੀ ਜਾਇਆ ਕਰਾਂਗੇ, ਸਵੇਰੇ ਸਵੇਰੇ ਉੱਠਿਆ ਨਹੀਂ ਜਾਂਦਾ ਹੈਗਾ।
ਤੁਹਾਨੂੰ ਲੱਗਦਾ ਹੈ ਆਰਟਿਸਟ ਵਿਹਲੇ ਹੁੰਦੇ ਨੇ, ਪਰ ਆਰਟਿਸਟ ਬਹੁਤ ਕੰਮ ਹੈ।
ਹੂੰ
ਅਸੀਂ ਵਿਹਲੇ ਨਹੀਂ ਹੈਗੇ, ਅਸੀਂ ਬਹੁਤ ਕੰਮ ਕਰਦੇ ਹਾਂ।
ਉਹ ਵਿਹਲੇ ਦੀ ਗੱਲ ਨਹੀਂ ਹੈਗੀ ਯਾਰ, ਸਾਡੇ ਲਈ ਟਾਈਮ ਨਹੀਂ ਹੁੰਦਾ ਹੈਗਾ, ਸਵੇਰੇ ਸਵੇਰੇ ਉੱਠਿਆ ਨਹੀਂ ਜਾਂਦਾ ਇੱਕ ਤਾਂ ਯਾਰ। ਹੁਣ ਮਾੜਾ ਜਿਹਾ ਜੀ ਜਿਹਾ ਕਰਿਆ ਵੀ ਸੈਰ ਜਿਹੇ ਕਰਕੇ, ਨਾਲੇ ਧੁੱਪ ਲੱਗੂਗੀ, ਨਾਲੇ ਸਰੀਰ ਹਲਕੇ ਹੋਣਗੇ ਥੋੜ੍ਹੇ ਜਿਹੇ।
ਹੂੰ।
ਜਿੰਮ ਵੀ ਸਟਾਰਟ ਕਰਾਂਗੇ ਆਪਾਂ ਹੁਣ, ਜਿਵੇਂ ਅਸੀਂ ਸ਼ਾਮ ਨੂੰ ਕਰਾਂਗੇ, ਜੁਆਇਨਿੰਗ ਕਰਾਂਗੇ।
ਸ਼ਾਮੀ ਕੋਸ਼ਿਸ਼ ਕਰਦੇ ਜੀ।
ਬ ਐ ਆ ਜਿੰਮ 'ਚ ਫਿਰ ਐ ਨਾ ਕੋਈ ਮੇਰੇ ਤੋਂ ਕੱਲ੍ਹ ਆਈ ਨਹੀਂ ਯਾਰ, ਮੈਂ ਸਰੀਰ ਦੁਖ ਰਿਹਾ, ਮੇਰਾ ਆਹ ਦੁਖ ਰਿਹਾ।
ਨਾ।
ਪਤਾ ਕੀ ਗੱਲ ਆ, ਮੈਂ ਜਦੋਂ ਜਿੰਮ ਲਾਉਂਦਾ ਨਾ, ਮੈਂ ਮੈਂ ਹਮੇਸ਼ਾ ਜਦੋਂ ਮੈਂ ਜਿੰਮ ਸਵੇਰੇ ਸਵੇਰੇ ਸਟਾਰਟ ਕਰੀ ਸੀ, ਹੁਣ ਮੈਂ ਸਟਾਰਟ ਗਰਮੀਆਂ 'ਚ ਕਰੂੰਗਾ। ਜੇ ਮੈਂ ਜੀ ਜਿੰਮ ਸਟਾਰਟ ਕਰੀ ਸੀ, ਮੈਂ ਨਾ ਘਰ ਜਾ ਕੇ ਨਾ ਗਰਮ ਪਾਣੀ ਨਾਲ ਨਹਾ ਲੈਂਦੀ, ਗਰਮ ਨਾਲ ਹੱਡ ਨਹੀਂ ਦੁਖਦੇ ਹੈਗੇ ਕਦੇ ਵੀ, ਹੱਡ ਨਹੀਂ ਦੁਖਦੇ ਹੈਗੇ।
ਹੂੰ।
ਮੈਨੂੰ ਬਾਰਨ ਦੇ ਮੁੰਡੇ ਕਹਿ ਰਹੇ ਸੀ, ਕਹਿੰਦੇ ਬਾਈ, ਕਹਿੰਦੇ ਤੂੰ ਦੇਖੀ ਕੱਲ੍ਹ ਨੂੰ ਆਉਣਾ ਨਹੀਂ ਹੈਗਾ। ਮੈਂ ਗਰਮ ਪਾਣੀ ਨਾਲ ਨਹਾ ਲਿਆ, ਉਹਨਾਂ ਹੱਡ ਨਹੀਂ ਦੁਖਦੇ ਹੈਗੇ। ਸਹੀ ਗੱਲ ਦੱਸਾਂ, ਆਪਾਂ ਨੇ ਇਹ 'ਚ ਦੇਖਣਾ, ਇਹ 'ਚ ਨਹੀਂ ਦੇਖਣਾ। ਯੂਟਿਊਬ ਐ ਨਹੀਂ ਬਣਿਆ ਜਾਂਦਾ, ਯੂਟਿਊਬ ਕੈਮਰਾ ਨਾ ਫੇਸ ਕਰਨਾ ਬਾਹਲਾ ਔਖਾ। ਦੂਜੀ ਚੀਜ਼ ਆ, ਜਿਹੜੇ ਆਡੀਅੰਸ ਤੈਨੂੰ, ਤੂੰ ਮੇਰੇ ਕੰਨ ਝਾਕ ਰਿਹਾ ਸੀ ਨਾ, ਤੂੰ ਹੈਰਾਨ ਜਿਹਾ ਹੋ ਰਿਹਾ, ਵਿੱਚ ਹੋ ਰਿਹਾ ਹੈਗਾ ਵੀ ਹਾਂ ਹਾਂ ਵਿੱਚੋਂ ਮਜ਼ਾਕ ਜਿਹਾ ਕਰ ਰਿਹਾ ਹੈਗਾ। ਇਹ ਨਾ ਹੁਣ ਮੈਂ ਬਲੌਗ ਬਣਾ ਰਿਹਾ, ਮੈਂ ਤੇਰੇ ਕੰਨ ਧਿਆਨ ਜਾਊਗਾ ਕਿਸੇ, ਜਿਵੇਂ ਮੈਂ ਪਿੰਡ 'ਚ ਜਾ ਰਿਹਾ, ਮੈਂ ਸਾਰੇ ਦੇਖ ਰਹੇ ਨੇ ਹੈ ਨਾ ਵੀ ਬਲੌਗ ਬਣਾ ਰਿਹਾ, ਹੱਸਣਗੇ ਵੀ। ਇਗਨੋਰ ਕਰਨਾ ਪੈਂਦਾ ਵੀਰੇ ਬਾਬੇ। ਇਹ ਕੁੱਤਾ, ਇਹ ਕੁੱਤੇ ਹੁੰਦੇ ਨੇ ਜਿਹੜੇ, ਇਹ ਭੌਂਕਦੇ ਰਹਿੰਦੇ ਨੇ। ਜਦੋਂ ਬੰਦਾ ਕੁਛ ਬਣ ਜਾਂਦਾ, ਉਹ ਦੇਖੋ ਇਹ ਭੈਣ ਚੋ ਪ੍ਰਿੰਸ ਮਸਟੈਂਗ 'ਤੇ ਆਉਂਦਾ, ਉਹ ਪ੍ਰਿੰਸ ਉਹ 'ਤੇ ਆ ਰਿਹਾ, ਥਾਰ ਲੈ ਕੇ ਆ ਰਿਹਾ, ਉਦੋਂ ਬੰਦਾ ਪਤਾ ਲੱਗਦਾ, ਉਦੋਂ ਬੰਦਾ ਸੀਰੀਅਸ ਹੋ ਜਾਂਦਾ, ਆਪ ਆਪ ਹੀ ਸੀਰੀਅਸ ਹੋ ਜਾਂਦਾ
ਫਿਰ ਬੰਦੇ ਦੀ ਔਕਾਤ ਲਾ ਦਿੰਦਾ।
ਬੰਦਾ ਸੀਰੀਅਸ ਹੋ ਜਾਂਦਾ ਵੀ ਅਸੀਂ ਵੀ ਇਹਦੇ ਵਾਂਗੂ ਬਣੀਏ, ਅਸੀਂ ਵੀ ਇਹ ਕਰੀਏ, ਬਲੌਗ ਬਣਾਈਏ।
ਹੂੰ।
ਜਿਵੇਂ ਮੈਂ ਹੋਰ ਬਲੌਗ ਯੂਟਿਊਬਰਾਂ ਨੂੰ ਦੇਖ ਕੇ ਬਣਾਉਣਾ, ਬਲੌਗ ਬਣਾਉਣ ਲੱਗਿਆ ਮੈਂ ਸੀਰੀਅਸ ਹੋ ਗਿਆ। ਮੈਂ ਕਿਹਾ ਬਾਬੇ ਕੀ ਹੱਸਣਾ ਹੈ ਨਾ, ਆਪਣਾ ਬਲੌਗ ਬਣਾਈਏ।
ਹੂੰ।
ਹੁਣ ਪਿੰਡ ਆ, ਇੰਨਾ ਸੋਹਣਾ ਪਿੰਡ ਆ ਆਪਣਾ, ਇੱਥੇ ਵੀ ਰੁਕਦੇ ਹੁੰਦੇ ਸੀ ਅਸੀਂ, ਇੱਥੇ ਵੀ ਅਮਰੂਦ ਬੜੇ ਖਾਏ ਨੇ ਸਕੂਲ ਤੋਂ ਆਉਂਦੇ ਵੀ ਜਾਂਦੇ ਹੋਏ ਵੀ। ਤੈਨੂੰ ਉਹ ਵੀ ਚੀਜ਼ ਦਿਖਾਊਂਗਾ ਜਿੱਥੇ ਦੀ ਬੰਕ ਮਾਰਦੇ ਹੁੰਦੇ ਸੀ ਸਕੂਲ ਤੋਂ।
ਅੱਛਾ।
ਹੋਰ ਯਾਰ ਪੈਦਲ ਤੁਰਨੇ ਦਾ ਨਜ਼ਾਰਾ ਹੀ ਕੁਛ ਹੋਰ ਆ, ਮੋਟਰਸਾਈਕਲ ਦਾ ਢਿੱਡ ਜਿਹਾ ਵਧੀ ਜਾਂਦਾ।
ਹੂੰ।
ਕਰਾਵਾਂਗੇ ਤਿਆਰ। ਉਹ ਯਾਰ ਮੈਨੂੰ ਅੱਜ ਤੱਕ ਉਹ ਨਹੀਂ ਪਤਾ ਲੱਗਿਆ ਉਹ ਚੀਜ਼ ਕੀ ਆ, ਮੈਂ ਗਿਆ ਹੀ ਨਹੀਂ ਕਦੇ।
ਮੈਂ ਵੀ ਨਹੀਂ ਗਿਆ ਕਦੇ।
ਬੜੇ ਤਾਂ ਛੋਟਾ ਹੋਏ ਹੈ, ਛੋਟਾ ਜਿਹਾ ਹੁੰਦਾ ਸੀ, ਮੈਂ ਸੋਚਦਾ ਹੁੰਦਾ ਸੀ ਵੀ ਉਹ ਮੈਨੂੰ ਤਾਂ ਲੱਗਾ ਝੀੜੀ ਆ ਉਹ।
ਕਰੀ ਮਾੜਾ ਜ਼ੂਮ ਕਰੀ। ਮੈਂ ਜਦ ਗਿਆ ਸੀ ਇੱਕ ਵਾਰੀ, ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਦਾਦੂ ਨਾਲ ਗਿਆ ਸੀ।
ਗਿਆ ਤਾਂ ਮੈਂ ਵੀ ਇੱਥੇ, ਪਤਾ ਕੀ ਹੈ, ਜਦੋਂ ਮੈਂ
ਪਰ ਮੈਨੂੰ ਮੈਨੂੰ ਯਾਦ ਨਹੀਂ ਆ ਰਿਹਾ ਵੀ ਮੈਂ ਗਿਆ ਕਦਾ ਉਹਦੇ ਕੋਲ।
ਮੈਂ ਨਾ ਛੋਟਾ ਤਾਂ ਕੁੱਤਾ ਫੜ ਰਿਹਾ ਸੀ ਪਾਕਿਸਤਾਨੀ ਬੁਲੀ, ਉਦੋਂ ਮੈਂ ਫੜਦਾ ਫੜਦਾ ਖੇਤਾਂ 'ਚ ਇੱਧਰ ਚਲਾ ਗਿਆ ਸੀ।
ਅੱਛਾ।
ਹਾਂ ਮੈਂ ਮੈਂ ਸੋਚ ਰਿਹਾ ਵੀ ਹੈ ਕੀ ਚੀਜ਼ ਆ ਇਹ।
ਮੇਰੇ ਕੋਲ ਲੋਕ ਜਿਹੇ ਹੁੰਦੇ ਸੀ ਖਾਸੇ ਉਹਦੇ ਰਹਿਣ ਰਹਿਣ ਦੇ
ਮੈਂ ਸੋਚਣਾ ਮੈਂ ਸੋਚਦਾ ਹੁੰਦਾ ਸੀ ਵੀ ਕੀ ਚੀਜ਼ ਆ ਇਹ। ਮੈਨੂੰ ਝਿੜੀ ਲੱਗੀ ਜਾਂਦੀ ਹੁੰਦੀ ਸੀ, ਝਿੜੀ ਆ ਝਿੜੀ ਆ ਝਿੜੀ ਆ ਝਿੜੀ ਪਰ ਉੱਧਰ ਆ, ਕਈ ਵਾਰ ਐਂ ਲੱਗਦਾ ਹੁੰਦਾ ਸੀ।
ਆਪਾਂ ਨੂੰ। ਹਾਂ,
ਜਿਵੇਂ ਹੁਣ ਤੇਰੇ ਬਲੌਗ ਬਣਾਉਣਾ ਨਾ, ਤੈਨੂੰ ਫਰੰਟ ਕੈਮਰਾ ਕਰਨਾ ਨਾ ਆਏ, ਐਂ ਕਰ ਲਿਆ ਕਰ।
ਬਾਅਦ ਚ ਵੀ
ਮੇਰੀ ਆ ਰਹੀ ਹੈ ਫੋਟੋ ਪੂਰੀ?
ਹਾਂ ਹਾਂ
ਐਂ ਕਰ ਲਿਆ, ਅੱਧਾ ਹੀ ਕਰਦੇ ਨੇ। ਪਤਾ ਕੀ, ਜੇ ਹੁਣ ਤੂੰ ਮੇਰੇ ਨਾਲ ਰਹਿ ਕੇ ਕੁਛ ਸਿੱਖੇਂਗਾ ਹੀ। ਮੈਂ ਕਿਹਾ ਤੈਨੂੰ ਆਦਤਾਂ ਵਿਗਾੜ ਰਿਹਾ। ਸੀਰੀਅਸ ਨਾ ਹੋਈ। ਇੱਥੇ ਦੀ ਅਮਰੂਦ ਤੋੜਦੇ ਹੁੰਦੇ ਸੀ ਬਾਬੇ, ਸਾਡੇ ਪਿੰਡ ਵਾਲਾ ਰਾਹ ਤੇ ਆ ਜਾਂਦਾ ਬਾਰਨ ਵਾਲਾ ਰਾਹ। ਬਾਬੇ ਜੇ ਸ਼ਹਿਰ ਸ਼ਹਿਰਾਂ 'ਚ ਆਹ ਚੀਜ਼ਾਂ ਨਹੀਂ ਹੈਗੀਆਂ ਜਿਹੜੀ ਉਰੇ ਚੀਜ਼ ਹੁਣ ਹੁਣ ਆਪਾਂ ਦੇਖ ਕਿੰਨਾ ਘੈਂਟ ਘੁੰਮ ਰਹੇ ਹਾਂ ਹਨਾ, ਚਾਹੇ ਬੱਦਲ ਆ ਜਾਵੇ ਫਿਰ ਵੀ ਇਹ ਸਾਲਾ ਵਿਊ ਘੈਂਟ ਲੱਗੂਗਾ ਇੱਥੇ ਦਾ।
ਸਵਾਦ ਹੈ ਨਹੀਂ।
ਇਹ ਚੀਜ਼ਾਂ ਘੈਂਟ ਨਾ, ਬੰਦਾ ਗੱਡੀ ਚਾਹੇ ਹੌਲੀ ਚਾਹੇ ਤੇਜ਼ ਕੰਫਰਟੇਬਲ ਹੋ ਕੇ ਜਾ ਸਕਦਾ, ਨਾ ਕੋਈ ਮੂਹਰੇ ਆਵੇ ਨਾ ਕੋਈ ਪਿੱਛੇ।
ਇਹ ਰਾਹ ਤੇ ਸਾਡੀਆਂ ਬਹੁਤ ਜ਼ਿਆਦਾ ਜੁੜੀਆਂ ਨੇ।
ਉਹ ਤੇ ਅਸੀਂ ਖੜ੍ਹਦੇ ਹੁੰਦੇ ਸੀ, ਮੈਂ ਪ੍ਰੀਤ ਪਿੱਪਲ ਲਵੇ, ਇੱਥੇ ਅਸੀਂ ਬਹੁਤ ਖੜ੍ਹਦੇ ਹੁੰਦੇ ਸੀ। ਇੱਥੇ ਅਸੀਂ ਜਦੋਂ ਅੱਗੇ ਪਿੱਛੇ ਰਹਿ ਜਾਂਦੇ ਸੀ ਨਾ, ਇੱਥੇ ਅਸੀਂ ਵੇਟ ਕਰ ਦਿੰਦੇ ਸੀ ਖੜ੍ਹ ਕੇ। ਜਿਵੇਂ ਤੁਸੀਂ
ਆਲੇ ਦੁਆਲੇ ਦੀ ਲੋਕੇਸ਼ਨ ਦਿਖਾ, ਹਰੀ ਲੋਕੇਸ਼ਨ ਦਿਖਾ, ਖੇਤਾਂ ਹਰਿਆਲੀ ਦਿਖਾ ਰਿਹਾ।
ਸਾਰੀ ਲੋਕੇ। ਇਹ ਤਾਂ ਹਰਦਾਸਪੁਰ ਪਿੰਡ ਆ, ਇਹ ਆ ਆ ਭੱਠਾ ਸਾਡੇ ਪਿੰਡ ਦਾ, ਬੁਰਜ ਖਲੀਫਾ।
ਬੁਰਜ ਖਲੀਫਾ ਸਾਡੇ ਭੱਠੇ ਦੀ ਰੀਸ ਕਰ ਨਹੀਂ ਸਕਦੇ ਹੈਗੇ।
ਬੁਰਜ ਖਲੀਫਾ ਬੜਾ ਕਿ ਇਹ ਬੜਾ?
ਵੈਸੇ ਵੀ ਗੱਲ ਕਰਦੇ
ਬੁਰਜ ਖਲੀਫਾ ਦੇ ਸਾਲੇ ਕਮਰੇ ਬਣੇ ਪਏ ਨੇ, ਤੇ ਕਮਰਾ ਬਣਿਆ ਪਿਆ ਇੱਕ ਆ ਵੀ ਭੱਠੀ ਵਾਲਾ। ਹੋਰ ਆ ਸਾਡਾ ਆ ਗਿਆ ਪੀਪਲ ਯਾਦਗਿਰੀ ਵਾਲਾ, ਇੱਥੇ ਅਸੀਂ ਰੁਕਦੇ ਹੁੰਦੇ ਸੀ ਸਕੂਲ ਟਾਈਮ। ਬੰਕ ਵਾਲੀ ਵੀ ਤੁਹਾਨੂੰ ਜਗ੍ਹਾ ਦਿਖਾਵਾਂਗੇ। ਇੱਥੇ ਖੜ੍ਹਦੇ ਹੁੰਦੇ ਸੀ। ਹੁਣ ਤਾਂ ਛੋਟਾ ਹੋ ਗਿਆ ਕਾਫੀ ਇਹ, ਹੁਣ ਤਾਂ ਛੋਟਾ ਹੋ ਗਿਆ ਇਹ, ਪਹਿਲਾਂ ਖਾਸਾ ਬੜਾ ਹੁੰਦਾ ਸੀ, ਹੁਣ ਤਾਂ ਖਾਸੇ ਘਰ ਪੈ ਗਏ ਉਰੇ। ਪਹਿਲਾਂ ਇਹ ਸਾਰਾ ਨਾ ਸੁੰਨ ਸਨੇਟਾ ਜਿਹਾ ਹੁੰਦਾ ਹੁੰਦਾ ਸੀ। ਅੱਲਾ ਹੋ ਜੀ। ਪਹਿਲਾਂ ਉਹ ਥੇਟਾ ਬਣਾਉਂਦੇ ਹੁੰਦੇ ਸੀ ਇੱਥੇ, ਹੁਣ ਖੇਤ ਜਿਹੇ ਹੋ ਗਏ, ਕਈਆਂ ਖੇਤ ਖਰੀਦ ਲਏ। ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਅਸੀਂ ਰੇੜੇ ਤੋਂ ਵੀ ਨਹੀਂ ਉਤਰਿਆ ਜਾਂਦਾ ਸੀ ਸਾਡੇ ਤੋਂ।
ਨਾਲੇ ਇਲਾਕਾ ਖੁੱਲ੍ਹਾ ਹੁੰਦਾ ਸੀ ਇਹ।
ਇਲਾਕਾ ਇਲਾਕਾ ਕੀ ਖੁੱਲ੍ਹਾ ਹੁੰਦਾ ਸੀ, ਇਹ ਹੈਗੇ ਉਰੇ ਹੈ ਹੀ ਨਹੀਂ ਸੀ ਕੁਝ।
ਆ ਆ ਜ਼ੂਮ ਕਰ ਮਾੜਾ ਜਿਹਾ ਦਿਖਾ। ਆ ਦੇਖੋ ਵੀ
ਕੱਟ ਬੋਲ।
ਹੁਣ ਆ ਗਿਆ ਅੱਗੇ ਬਾਰਨ, ਹਰਦਾਸਪੁਰ ਟੱਪ ਕੇ ਹੁਣ ਆਊਗਾ ਬਾਰਨ।
ਬਾਹਰ ਦੇ ਇਲਾਕੇ ਤੇ ਅਸੀਂ ਤੁਰ ਰਹੇ ਹਾਂ ਬਾਈ, ਬਹੁਤ ਅੱਛਾ ਲੱਗ ਰਿਹਾ।
ਜਿਹੜੀ ਆਹ ਜਗ੍ਹਾ ਆਪਣੀ ਆਹ ਪਿੱਛੇ ਮੇਰੇ, ਇੱਥੇ ਸਾਰੀ ਇੱਟਾਂ ਬਣਦੀਆਂ ਹੁੰਦੀਆਂ ਸੀ। ਹੁਣ ਤਾਂ ਖੇਤ ਖਰੀਦ ਲਏ ਬਾਈਆਂ ਨੇ ਆਹ, ਹੁਣ ਇਹ ਸਾਰੇ ਖੇਤ ਖਰੀਦ ਲਏ। ਇਹ ਸਾਰਾ ਨਾ ਉਰੇ ਕਿਉਂ ਬੈਟ ਬਾਲ ਖੇਡਦੇ ਹੁੰਦੇ ਸੀ, ਬੈਟ ਬਾਲ ਉਹ ਇੱਟਾਂ ਉੱਟਾਂ ਬਣਦੇ ਹੁੰਦੇ ਸੀ। ਹੁਣ ਤਾਂ ਇਹ ਸਾਰੇ ਉਹ ਖੇਤ ਲੈ ਲਏ। ਚਲੋ ਵਧੀਆ ਖੇਤੀ ਸ਼ੁਰੂ ਹੋ ਗਈ। ਉਸ ਭੈਣ ਚੋਂ ਬਿਲਡਿੰਗਾਂ ਬੁਲਡਿੰਗਾਂ ਤਾਂ ਨਹੀਂ ਪਈਆਂ, ਜਿਵੇਂ ਦੂਸ਼ਿਤ ਹੋ ਰਿਹਾ।
ਬਸ ਸਾਡੀ ਇੱਕ ਗੱਲ,
ਆ ਵੀ ਪਹਿਲਾਂ ਆਹ ਖੇਤ ਵੀ ਪਹਿਲਾਂ ਬੰਜਰ ਹੁੰਦੇ ਹੁੰਦੇ ਸੀ, ਇੱਥੇ ਕੋਈ ਜ਼ਮੀਨ ਜਮੂਨ ਨਹੀਂ ਸੀ। ਇੱਥੇ ਇੱਕ ਟੈਂਟ ਜਿਹਾ ਲਾ ਰੱਖਿਆ, ਉਹ ਲਾ ਰੱਖਿਆ ਹੁੰਦਾ ਸੀ। ਇਹ ਸਾਰੀ ਜਿਵੇਂ ਸੁੱਕੀ ਜਿਹੀ ਸੀ। ਹੁਣ ਦੁਬਾਰਾ ਫੇਰ ਖੇਤੀ ਹੋਣ ਲੱਗ ਗਈ ਉਰੇ।
ਸਾਡੇ ਕੋਲ ਇਸ ਵਕਤ ਮਾਈਕ ਉਪਲਬਧ ਨਹੀਂ ਹੈ। ਕਿਰਪਾ।
ਇਹ ਤਾਂ ਹੁਣ ਘੱਟ ਗਿਆ ਬਾਗ, ਪਹਿਲਾਂ ਬਹੁਤ ਹੁੰਦੇ ਸੀ ਉਹ 'ਚ ਅਮਰੂਦ ਮਰਾਦ ਜੀ ਵਾਲੇ ਦਾ ਕੁੱਤਾ ਵੀ ਰੱਖਿਆ ਹੁੰਦਾ ਸੀ ਖਤਰਨਾਕ ਜਿਹਾ ਬਾਈ ਦਾ, ਤੇ ਮਾਲਕ ਕਦੇ ਕਦੀ ਆਉਂਦਾ ਹੁੰਦਾ। ਉਹ ਰਿਹਾ ਦੇਵੀ ਦਾ ਅਖਾੜਾ ਹੈਂ, ਵਿੱਚ ਦਿਖ ਰਿਹਾ ਦੇਵੀ ਦਾ ਅਖਾੜਾ। ਉਹ ਤੇ ਸਾਡੀ ਮੋਟਰ ਸੀ, ਦੀ ਬੰਕ ਮਾਰਦੇ ਹੁੰਦੇ ਸੀ ਬਹਾਨਾ ਜਦੋਂ, ਤੇ ਉਹਦਾ ਟੱਪਣਾ ਜੀਅ ਨਹੀਂ ਕਰਦਾ ਹੁੰਦਾ ਸੀ।
ਹੂੰ ਹੂੰ
ਤੇਰੇ ਨੱਕ ਤੇ ਨਾ ਸਬਜ਼ੀ ਲੱਗੀ, ਸਾਫ਼ ਕਰ ਲੈ, ਕੁਛ ਲੱਗਿਆ ਹੋਇਆ ਪੀਲਾ ਪੀਲਾ ਜਿਹਾ।
ਕੀ ਲੱਗੀ ਵੀ ਹੈ?
ਇੱਥੇ ਇਹ ਟੱਪਣ ਨੂੰ ਜੀਅ ਨਹੀਂ ਕਰਦਾ ਹੁੰਦਾ ਸੀ, ਪਤਾ ਨਹੀਂ ਕਿਆ ਜਿਗਰਾ ਰੱਖ ਕੇ ਐਂ ਲੱਗਦਾ ਜਿਵੇਂ ਉਹ ਪਾਕਿਸਤਾਨ ਦਾ ਬਾਰਡਰ ਹੁੰਦਾ। ਆਹ ਜਿਹੜਾ ਮੋਟਰ ਆ, ਇੱਥੇ ਅਸੀਂ ਬੜੀ ਛੁੱਟੀਆਂ ਨੂੰ, ਇਹ ਆ ਗਈ ਸਾਡੀ ਬੰਕ ਵਾਲੀ ਮੋਟਰ। ਇੱਥੇ ਅਸੀਂ ਬੰਕ ਮਾਰਦੇ ਹੁੰਦੇ ਸੀ, ਇਹ ਰੁਕ ਜਾਂਦੇ ਹੁੰਦੇ ਸੀ ਕਈ ਵਾਰ। ਦੇਖ ਲੈ, ਹੋਰ ਸਭ ਚੇਂਜ ਹੋ ਗਿਆ, ਆਹ ਚੀਜ਼ਾਂ ਨਹੀਂ ਚੇਂਜ ਹੋਈਆਂ ਹੈਗੀਆਂ। ਇੱਕ ਹੋਰ ਦਰਖਤ ਜਿਹਾ ਲੱਗਾ ਹੁੰਦਾ ਸੀ ਬੜਾ ਖਤਰਨਾਕ ਜਿਹਾ, ਟਾਹਲੀ ਜਿਹੀ, ਉਹ ਤੇ ਡਰ ਜਿਹਾ ਲੱਗਦਾ ਹੁੰਦਾ ਸੀ ਦੇਖ ਕੇ। ਇੱਥੇ ਬੜਾ ਘੈਂਟ ਆ ਸੀ
ਅੰਬੀਆਂ ਬਹੁਤ ਹੋਣੀਆਂ।
ਹੈਂ। ਅਮਰੂਦ ਵੀ ਤੋੜੇ ਨੇ, ਅਮਰੂਦ ਹੁਣ ਤਾਂ ਹੋਣੇ ਨਹੀਂ ਹੈਗੇ ਉਰੇ। ਆ ਮੋਟਰ 'ਚ ਬੱਚਾ ਜਿਹਾ ਭਰਦਾ ਹੁੰਦਾ ਸੀ, ਆ ਚੱਲਦੀ ਹੁੰਦੀ ਸੀ ਮੋਟਰ। ਇੱਥੇ ਬੈਠੇ ਹੁੰਦੇ ਸੀ ਸਾਰੇ ਪ੍ਰੀਤ ਫਰੂਤ ਨੇ।
ਆ ਖੂਹ ਆ।
ਹੂੰ। ਹਾਂ, ਖੂਹ ਆ ਇਹਦਾ, ਇਹਦਾ ਬਈ ਪਹਿਲਾਂ ਬਹੁਤ ਪਹਿਲਾਂ ਦੱਬਿਆ ਹੋਇਆ, ਬਹੁਤ ਪਹਿਲਾਂ ਦਾ ਦੱਬਿਆ ਹੋਇਆ ਇਹਦਾ। ਅਮਰੂਦ ਲੱਗੇ ਹੋਏ। ਆਹ ਆ ਗਈ ਸਾਡੀ ਉਹਦੀ ਮੋਟਰ, ਠੀਕ ਆ। ਸੀ ਸਾਰਿਆਂ ਨੂੰ ਚੱਕ ਜਾ ਸੱਟਦੇ ਹੁੰਦੇ ਸੀ, ਚ ਬੱਚਾ ਆ ਇਹ 'ਚ ਯਾਰ। ਐ ਸੀ ਇਹ ਸੱਟ ਪੇਟ ਲੱਗਣਾ ਡਰ ਨਹੀਂ ਸੀ, ਜਿਵੇਂ ਖੁਰਲੀ ਹੁਣ ਬਣੀ ਆ ਖੁਰਲੀ, ਉਹ ਤਾਂ ਪਹਿਲਾਂ ਕੁਛ ਨਹੀਂ ਸੀ, ਉਹ ਸਿੱਧੀ ਮੋਟਰ ਹੁਣ ਵੀ ਸਿੱਧੀ ਕਰ ਰੱਖੀ ਆ।
ਹੂੰ
ਖੁਰਲੀ ਬਣਾਉਣ ਦਾ ਫਾਇਦਾ ਹੀ ਨਹੀਂ ਹੈਗਾ ਸੀ ਇਹਨਾਂ ਨੂੰ ਕੋਈ।
ਹੂੰ
ਆ ਦੇਖ, ਹੁਣ ਵੀ ਚਵੱਚਾ ਜਿਹਾ ਇੱਧਰ ਨੂੰ ਕਰ ਰੱਖਿਆ, ਹੁਣ ਸੁੱਕਿਆ ਹੋਇਆ ਫਿਲਹਾਲ ਇਹ। ਨਹੀਂ ਇਹ ਪਾਣੀ ਨਾ ਸੋਹਣਾ ਲੱਗਦਾ ਹੁੰਦਾ, ਦੇਖ ਨੂੰ ਕਿਹਾ ਆ, ਬੜਾ ਘੈਂਟ ਲੱਗਦਾ ਹੁੰਦਾ, ਤਾਂ ਸੁੱਕਾ ਪਿਆ ਇਹ।
ਹੁਣ ਵੀ ਅਮੀ ਬਣਾ ਰੱਖਿਆ, ਦੇਖ ਲੈ, ਚਬੱਚਾ ਜਿਹਾ ਬਣਾਉਣ ਦੀ ਇਹਨਾਂ ਨੂੰ ਲੋੜ ਹੀ ਨਹੀਂ ਪਈ ਹੈਗੀ।
ਲਵੇ ਲਵੇ।
ਉਧਰੋਂ ਸਾਈਕਲ ਆ ਰਿਹਾ ਹੁੰਦਾ ਸੀ, ਮੇਰਾ ਸਾਈਕਲ ਸਾਰਿਆਂ ਤੋਂ ਪਿੱਛੇ ਹੁੰਦਾ ਸੀ, ਮੈਂ ਪਿੱਛੇ ਲਿਆ ਕੇ ਦੱਬ ਕੇ ਮਾਰ ਦਿੰਦਾ ਸੀ ਸਾਰਿਆਂ ਦੇ ਵਿੱਚ ਆ ਕੇ। ਕੋਈ ਕਹੇ ਉਹਦੇ ਵਿੱਚ, ਉਹਦੇ ਵਿੱਚ ਆ ਕੇ ਇਹਦੇ ਵਿੱਚ ਮੈਂ ਬੋਲ ਡਬੋਏ ਨੇ ਇਹਦੇ ਵਿੱਚ ਉਹ ਡਬਾਉਂਦਾ ਸੀ। ਮੈਂ ਤਾਂ ਹੁੰਦਾ ਸੀ ਕਿ ਕੱਲ੍ਹ ਨੂੰ ਕਿਹੜਾ ਸਕੂਲ ਜਾਣਾ, ਵੀ ਛੁੱਟੀਆਂ ਤਾਂ ਆ ਗਈਆਂ ਬਸ ਹੁਣ। ਹੋਰ ਹੂੰ ਉਹ ਰਿਹਾ ਪਾਰਸ ਪਬਲਿਕ ਸਕੂਲ ਹੈ, ਉਹ ਰਿਹਾ ਸਾਡਾ ਸਕੂਲ ਹੈ।
ਲਾਸਟ ਵਾਲੇ ਦਿਨ ਦਬਾ ਦਿੰਦਾ ਸੀ।
ਆਪਣਾ ਸਕੂਲ ਦਿਖਾਵਾਂ। ਇਹ ਆਹ ਉਹ ਰਿਹਾ ਸਾਡਾ ਸਕੂਲ। ਚਲੋ ਮੁੜਦੇ ਆ ਵਾਪਸ, ਅੱਗੇ ਪਿੰਡ ਆ,
ਮੁੜਨਾ ਪੈਣਾ।
ਮੁੜੀਏ ਵਾਪਸ।
ਚਲੋ।
ਚਲੋ ਕਰਦੇ ਆ ਤੁਹਾਨੂੰ ਜਾ ਕੇ ਘਰੇ ਫੋਨ।